ਨੇ ਕਿੰਨੇ ਦਿਨ ਤੋਂ ਆ ਪਾਣੀ ਗੰਦਾ ਆ ਰਿਹਾ?
ਜ਼ਿਆਦਾ ਇੱਕ ਦੋ ਮਹੀਨੇ ਹੋ ਚੱਲੇ ਆ ਪਾਣੀ ਦੀ। ਰੋਜ਼ ਅਸੀਂ ਕੰਪਲੇਨ ਕਰਦੇ, ਰੋਜ਼ ਭਾਜੀ ਉਹਨਾਂ ਵੇਲੇ ਕੰਪਲੇਨ ਕਰਦੇ ਆ, ਕੋਈ ਸੁਣਦਾ ਹੀ ਨਹੀਂ ਸਾਡੀ ਗੱਲ।
ਤੁਹਾਡਾ ਕੀ ਕਹਿਣਾ ਹੁਣ?
ਸਾਡਾ ਕਹਿਣਾ ਕਿ ਸਾਨੂੰ ਪਾਣੀ ਇਨਸਾਫ ਚਾਹੀਦਾ, ਪਾਣੀ ਦਿਓ ਤੁਸੀਂ ਸਾਨੂੰ।
ਠੀਕ।
ਬੜੀ ਦੂਰ ਦੀ ਗੱਲ ਹੈ ਪਾਣੀ। ਮੈਂ ਕਹਿੰਦੀ ਟਾਇਲਟ ਸੀਟ ਹੈ ਜਿਹੜੀ ਨਾ, ਉਹਦਾ ਪਾਣੀ ਸਾਫ਼ ਹੈ। ਇੰਨਾ ਗੰਦਾ ਪਾਣੀ ਟੂਟੀਆਂ ਚੋਂ ਆ ਰਿਹਾ ਗ੍ਰੀਨ ਕਲਰ ਦਾ, ਅਸੀਂ ਹੱਥ ਨਹੀਂ ਧੋ ਸਕਦੇ। ਉਹ ਟੂਟੀ ਖੋਲੋ ਬਾਥਰੂਮ ਚੋਂ, ਇੰਨੀ ਗੰਦੀ ਸਮੈਲ ਆਉਂਦੀ, ਬੰਦਾ ਖੜਾ ਹੀ ਨਹੀਂ ਹੋ ਸਕਦਾ।
ਗਟਰ ਦਾ ਪਾਣੀ ਆਉਂਦਾ ਹੈ, ਬਿਲਕੁਲ ਗਟਰ ਵਾਲਾ ਪਾਣੀ
ਕਿੰਨੀ ਕਿੰਨੀ ਦੇਰ ਕਿੰਨੀ ਕਿੰਨੀ ਦੇਰ ਤੋਂ ਆ ਰਹੀ ਹੈ?
ਇਹ ਹੋ ਗਏ ਦੋ ਮਹੀਨੇ।
ਠੀਕ ਹੈ। ਤੁਸੀਂ ਕੰਪਲੇਂਟ ਕੀਤੀ ਕਿਸੇ ਨੂੰ?
ਹਾਂਜੀ।
ਪ੍ਰੋਬਲਮ ਇਹ ਵੇ ਕਿ ਅੱਜ ਤੋਂ ਅ, ਲਗਭਗ ਪੰਦਰਾਂ ਦਿਨ ਪਹਿਲੇ ਇੱਕ ਗੰਦੇ ਪਾਣੀ ਦੀ ਸਮੱਸਿਆ ਜਿਹੜੀ ਸ਼ੁਰੂ ਹੋਈ ਸੀ, ਅਸੀਂ ਇਹਨਾਂ ਨੂੰ, ਆਪਣੇ ਅਫਸਰਾਂ ਨੂੰ, ਆਪਣੇ ਜੇਈ ਨੂੰ ਬਾਰ-ਬਾਰ ਇਹ ਗੱਲ ਕਹਿੰਦੇ ਰਹੇ ਕਿ ਪਾਣੀ ਗੰਦਾ ਆ ਰਿਹਾ, ਆ ਰਿਹਾ, ਬਰਸਾਤਾਂ ਦੀ ਵਜ੍ਹਾ ਕਰਕੇ ਹੈ, ਫਲਾਣ ਹੈ, ਸਾਨੂੰ ਇਹ ਗੱਲਾਂ ਸੁਣ- ਮਤਲਬ ਸੁਣਾਉਂਦੇ ਰਹੇ। ਅਸੀਂ ਮੰਨ ਲਈ ਗੱਲ ਕਿ ਬਰਸਾਤ ਵਿੱਚ ਪਾਣੀ ਗੰਦਾ ਆ ਸਕਦਾ ਹੈ। ਪਰ ਬਰਸਾਤ ਹਟਿਆ ਅੱਜ ਲਗਭਗ ਇੱਕ ਹਫ਼ਤੇ ਤੋਂ ਜ਼ਿਆਦਾ ਹੋ ਗਿਆ। ਗੰਦੇ ਪਾਣੀ ਦੀ ਸਮੱਸਿਆ ਦਿਨੋਂ ਦਿਨ ਜਿਹੜੀ ਹੈ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਕੋਈ ਐਸਾ ਪਰਿਵਾਰ ਨਹੀਂ, ਕੋਈ ਐਸਾ ਘਰ ਨਹੀਂ ਜਿੱਥੇ ਕੋਈ ਬੰਦਾ ਬਿਮਾਰ ਨਹੀਂ ਹੋ ਰਿਹਾ। ਔਰ ਅੱਜ ਦੋ ਦਿਨ ਹੋ ਗਏ ਨੇ, ਇਸ ਟੋਏ ਨੂੰ ਪੱਟ ਕੇ ਉਹਨਾਂ ਨੇ ਚੈੱਕ ਕਰ ਰਹੇ ਨੇ। ਇਹਨਾਂ ਚੈੱਕ ਕਰਤਾ, ਮਤਲਬ ਪਾਣੀ ਠੀਕ ਨਹੀਂ ਹੋਇਆ, ਪਾਈਪ ਠੀਕ ਨਿਕਲਿਆ, ਜਿਹਦੇ ਬਾਰੇ ਕਹਿੰਦੇ ਸੀ ਕਿ ਪਾਈਪ ਕ੍ਰੈਕ ਮਤਲਬ ਹੋ ਸਕਦਾ ਹੈ। ਸਾਰਾ ਕੁਝ ਠੀਕ ਹੈ, ਪਾਣੀ ਫੇਰ ਵੀ ਗੰਦਾ ਆ ਰਿਹਾ। ਅਸੀਂ ਇਹਨਾਂ ਨੂੰ ਬਾਰ-ਬਾਰ ਇਹ ਗੱਲ ਕਹਿ ਰਹੇ ਹਾਂ ਕਿ ਪਾਣੀ ਜਿਹੜਾ ਹੈ, ਤੁਹਾਡੇ ਜਿਹੜੇ ਇੰਜੀਨੀਅਰ ਨੇ ਉਹਨਾਂ ਕੋਲ ਡਿਵਾਈਸ ਹੋਏਗਾ, ਉਹਨਾਂ ਕੋਲ ਸਿਸਟਮ ਹੋਏਗਾ ਪਾਣੀ ਚੈੱਕ ਕਰਨ ਦਾ, ਪਾਣੀ ਦੇਖਣ ਦਾ। ਐਡਾ ਵੱਡਾ ਹਿੰਦੁਸਤਾਨ ਹੈ, ਐਨੀ ਦੁਨੀਆ ਤਰੱਕੀ ਕਰ ਗਈ ਹੈ, ਪਰ ਕਿਆ ਸਾਨੂੰ ਇੰਨਾ ਹੀ ਨਹੀਂ ਪਤਾ ਲੱਗ ਰਿਹਾ? ਸਾਡੇ ਜਿਹੜੇ ਕਾਰਪੋਰੇਸ਼ਨ ਕੋਲ ਇੰਨਾ ਵੱਡਾ ਡਿਵਾਈਸ ਹੀ ਨਹੀਂ ਹੈਗਾ ਕਿ ਜਿਹੜਾ ਇਹ ਪਤਾ ਕਰ ਸਕੇ ਕਿ ਮਤਲਬ ਇੱਥੇ ਪਾਣੀ ਦੀ ਲੀਕੇਜ ਇੱਥੇ ਵੇ ਜਾਂ ਇੱਥੋਂ ਖਰਾਬੀ ਆ ਰਹੀ ਹੈ। ਆਪਾਂ ਚੈੱਕ ਕਰੀ ਜਾਂਦੇ ਹਾਂ, ਸੜਕ ਤੋੜਨੇ ਆ, ਪੱਟ ਕੇ ਅੱਗੇ ਚ ਮਤਲਬ ਚਲੇ ਗਏ, ਉੱਥੇ ਨਹੀਂ ਨਿਕਲੇ, ਅੱਗੇ ਚਲੇ ਗਏ। ਈਸ਼ਵਰ ਕਲੋਨੀ ਦੇ ਵਿੱਚ ਡੇਢ ਮਹੀਨਾ ਇਹ ਮਤਲਬ ਲੱਗੇ ਰਹੇ, ਉੱਥੇ ਵੀ ਇਦਾਂ ਹੀ ਕੀਤਾ। ਅੱਜ ਇੱਥੇ ਸ਼ੁਰੂਆਤ ਹੋ ਗਈ ਹੈ। ਲੱਗਦਾ ਇਹਨਾਂ ਨੇ ਹੌਲੀ ਹੌਲੀ ਸਾਰਾ ਮਤਲਬ ਨਿਊ ਗੀਤਾ ਕਲੋਨੀ ਜਿਹੜੀ ਤੋੜ ਮਾਰਨੀ ਹੈ। ਤੇ ਇਹ ਕਾ- ਕੈਸੀ ਇਹਨਾਂ ਦੀ ਇੰਜੀਨੀਅਰਿੰਗ ਹੈ ਜਿਹੜੇ ਇਹਨਾਂ ਨੂੰ ਇੰਨੇ ਨਹੀਂ ਪਤਾ ਲੱਗ ਰਿਹਾ? ਸੋ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਡਿਮਾਂਡ ਕਰ ਰਹੇ ਹਾਂ ਔਰ ਅੱਜ ਵੀ ਇਹ ਗੱਲ ਕਹਿ ਰਹੇ ਹਾਂ ਕਿ ਅਸੀਂ ਪਾਣੀ ਦੀ ਮਤਲਬ ਡਿਊਟੀ ਦੇਈ ਜਾਂਦੇ ਹਾਂ, ਟੈਂਕਰ ਲੈ ਆਓ, ਟੈਂਕਰ ਛੱਡ ਆਓ, ਟੈਂਕਰ ਉੱਥੇ ਲਾ ਦਿਓ, ਟੈਂਕਰ ਉੱਥੇ ਲਾ ਦਿਓ। ਅਸੀਂ ਇਹ ਨਹੀਂ ਕੋਸ਼ਿਸ਼ ਕਰ ਰਹੇ ਕਿ ਇਹ ਗੰਦੇ ਪਾਣੀ ਦਾ ਕੋਈ ਸੋਲੂਸ਼ਨ ਨਿਕਲਿਆ ਜਾਏ। ਕਿੰਨੀ ਮਤਲਬ ਮਾੜੀ ਗੱਲ ਹੈ। ਜੇ ਅਗਰ ਇਹਨਾਂ ਨੇ ਸਾਡੀ ਗੱਲ ਨਾ ਸੁਣੀ ਤੇ ਉਹਦਾ ਜਿਹੜਾ ਦੂਜਾ ਤਰੀਕਾ ਜਿਹੜਾ ਜਿਹੜਾ ਅਸੀਂ ਤਾਂ ਕਹਿੰਦੇ ਹਾਂ ਪ੍ਰਸ਼ਾਸਨਿਕ ਤਰੀਕਾ ਨਿਕਲੇ, ਤੇ ਜੇ ਅਨਪ੍ਰਸ਼ਾਸਨਿਕ ਤਰੀਕਾ ਵੀ ਮਤਲਬ ਕਰਨਾ ਪਿਆ ਤੇ ਉੱਥੇ ਜਾ ਕੇ ਸਿਆਪਾ ਕਰਾਂਗੇ, ਧਰਨੇ ਲਾਵਾਂਗੇ, ਇਹਨਾਂ ਦੀਆਂ ਜੋ ਵੀ ਸਾਨੂੰ ਕਰਨਾ ਪਿਆ ਉਹ ਕਰਾਂਗੇ। ਅਦਰਵਾਈਜ਼ ਇਹ ਪਹਿਲੇ ਹੀ ਇਹ ਮਤਲਬ ਗੱਲ ਨੂੰ ਅ, ਜਾਂਚ ਲੈਣ, ਪਹਿਲੇ ਹੀ ਇਹ ਗੱਲ ਨੂੰ ਭਾਫ ਲੈਣ ਕਿ ਇੱਥੇ ਮਸਲਾ ਖਰਾਬ ਹੋਣ ਵਾਲਾ ਹੈ। ਕੱਲ ਨੂੰ ਜੇ ਕੋਈ ਬੰਦਾ ਇੱਥੇ ਕੋਈ ਵਾਧਾ ਘਾਟਾ ਹੋ ਜਾਂਦਾ, ਕੋਈ ਰੱਬ ਨਾ ਕਰੇ ਕੋਈ ਐਸੀ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ, ਤੇ ਉਹਦੇ ਲਈ ਇਹੀ ਲੋਕ ਜ਼ਿੰਮੇਵਾਰ ਹੋਣਗੇ, ਉਹਦੇ ਲਈ ਅਸੀਂ ਜ਼ਿੰਮੇਵਾਰ ਨਹੀਂ। ਅਸੀਂ ਬਾਰ-ਬਾਰ ਇਹਨਾਂ ਲੋਕਾਂ ਨੂੰ ਕਹਿ ਕਹਿ ਰਹੇ ਹਾਂ, ਉਹਦੇ ਬਾਵਜੂਦ ਇਹਨਾਂ ਲੋਕਾਂ ਨੂੰ ਨਾ ਤੇ ਕੰਨ ਉੱਤੇ ਜੂੰ ਸਰਕਦੀ ਪਈ ਹੈ। ਆਉਂਦੇ ਨੇ, ਗੇੜਾ ਲਾਉਂਦੇ ਨੇ, ਚਲੇ ਜਾਂਦੇ ਨੇ, ਆਉਂਦੇ ਗੇੜਾ ਲਾਉਂਦੇ ਚਲੇ ਜਾਂਦੇ ਨੇ। ਇੱਥੇ ਕੋਈ ਤਮਾਸ਼ਾ ਲੱਗਾ ਵੀ ਜਿਹੜਾ ਆ ਕੇ ਮਤਲਬ ਤਮਾਸ਼ਾ ਦੇਖਦੇ ਚਲੇ ਜਾਂਦੇ ਨੇ? ਕਦੀ ਕਿਸੇ ਨੂੰ ਭੇਜ ਦਿੰਦੇ, ਕਦੀ ਕਿਸੇ ਨੂੰ। ਅੱਜ ਗੱਲ ਹੋ ਰਹੀ ਹੈ ਜੀ, ਮੰਤਰੀ ਸਾਹਿਬ ਦੇਖ ਰਹੇ ਨੇ, ਮੰਤਰੀ ਸਾਹਿਬ ਕਰ ਰਹੇ ਨੇ। ਮੰਤਰੀ ਤੇ ਇੱਕ ਦਿਨ ਵੀ ਮਤਲਬ ਫੋਨ ਕਰਕੇ ਨਹੀਂ ਪੁੱਛਿਆ ਵੀ ਕਿਹੜੀ ਜਗ੍ਹਾ ਤੇ ਗੰਦਾ ਪਾਣੀ ਹੈ, ਕਿਹੜੀ ਜਗ੍ਹਾ ਤੇ ਕੀ। ਅਸੀਂ ਕੀ ਕਰਨਾ ਮੰਤਰੀਆਂ ਨੂੰ? ਸਾਨੂੰ ਪਾਣੀ ਚਾਹੀਦਾ, ਸਾਨੂੰ ਕੁਝ ਨਹੀਂ ਚਾਹੀਦਾ। ਸਾਨੂੰ ਸਾਫ਼ ਸੁਥਰਾ ਸਾਡੇ ਬੱਚਿਆਂ ਲਈ, ਸਾਡੇ ਲੋਕਾਂ ਲਈ, ਸਾਡੇ ਭੈਣਾਂ ਭਰਾਵਾਂ ਲਈ ਸਾਫ਼ ਪਾਣੀ ਚਾਹੀਦਾ। ਅਸੀਂ ਸਰਕਾਰ ਨੂੰ ਸਾਡੇ ਟੈਕਸ ਦਿੰਨੇ ਆ, ਹਾਊਸ ਟੈਕਸ ਦਿੰਨੇ ਆ, ਹਰ ਤਰ੍ਹਾਂ ਦਾ ਟੈਕਸ ਜੋ ਕਾਰਪੋਰੇਸ਼ਨ ਸਾਡੇ ਕੋਲ ਮੰਗਦੀ ਹੈ, ਅਸੀਂ ਉਹ ਸਾਰੇ ਲੋਕ ਪੇ ਕਰਦੇ ਆ। ਉਹਦੇ ਬਾਵਜੂਦ ਸਾਨੂੰ ਜਿਹੜੀ ਬੇਸਿਕ ਚੀਜ਼ ਹੈ ਪਾਣੀ, ਪਾਣੀ ਇੱਕ ਬੇਸਿਕ ਚੀਜ਼ ਹੈ, ਪਾਣੀ ਤੋਂ ਬਿਨਾਂ ਬੰਦਾ ਜਿੰਦਾ ਨਹੀਂ ਰਹਿ ਸਕਦਾ, ਉਹੀ ਸਾਨੂੰ ਇਹ ਪ੍ਰੋਵਾਈਡ ਨਹੀਂ ਕਰ ਸਕਦੇ। ਸੋ ਮੇਰੀ ਪ੍ਰਸ਼ਾਸਨ ਨੂੰ ਦੁਬਾਰਾ ਦੁਬਾਰਾ ਬੇਨਤੀ ਹੈ।
ਹੁਣ ਮਸਲਾ ਕਿੱਥੇ ਆ?
ਮੈਂ ਆਪਣੇ ਵੀਹ ਚਾਲੀ ਮੈਸੇਜ ਜਿਹੜਾ ਕਮਿਸ਼ਨਰ ਜਲੰਧਰ ਨੂੰ ਔਰ ਸਾਰੇ ਜਿਹੜੇ ਅਫਸਰ ਨੇ, ਐਕਸੀਅਨ ਤੱਕ, ਮਤਲਬ ਐਸਡੀਓ ਤੱਕ, ਜੇਈ ਤੱਕ, ਸਾਰਿਆਂ ਨੂੰ ਪਾਰਟ ਆ, ਫਿਰ ਵੀ ਇਹਨਾਂ ਲੋਕਾਂ ਨੂੰ ਮਤਲਬ ਕੋਈ
ਨਹੀਂ, ਹੁਣ ਕੀ ਕਹਿ ਰਹੇ ਨੇ?
ਮੈਂ ਤਾਂ ਇਹੀ ਕਹਾਂਗਾ ਕਿ ਇਹ ਮਤਲਬ ਅ, ਠੀਕ ਹੋਣਾ ਚਾਹੀਦਾ। ਅਸੀਂ ਤਾਂ ਇੱਕੋ ਹੀ ਗੱਲ ਮੰਗ ਰਹੇ ਹਾਂ ਕਿ ਪਾਣੀ ਸਾਫ਼ ਸੁਥਰਾ ਦਿਓ। ਅਸੀਂ ਕੋਈ ਐਸਾ ਕੋਈ ਗੈਰ ਕਾਨੂੰਨੀ ਹਥਿਆਰ ਥੋੜੀ ਮੰਗ ਰਹੇ ਹਾਂ ਕਿ ਸਾਨੂੰ ਤੋਪ ਦਿਓ, ਗੋਲੇ ਦਿਓ, ਬੰਬ ਦਿਓ, ਪਟਾਕੇ ਦਿਓ। ਅਸੀਂ ਤਾਂ ਕਹਿੰਦੇ ਸਾਫ਼ ਪਾਣੀ ਦਿਓ ਸਾਨੂੰ।
ਠੀਕ ਹੈ।